ਪੰਜਾਬ ਉਜਾੜਨ ਵਾਲੇ ਖੁਦ ਹੀ ਉਜੜ ਗਏ, ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਏ।
ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ kisan andolan 2.0, ਜਿਹੜਾ ਕਿ ਆਪਣਾ ਸੰਭੂ ਬਾਰਡਰ ਤੇ ਲੱਗਿਆ ਹੋਇਆ। ਦੇਖੋ ਤੁਸੀਂ, ਇਹਦੀਆਂ ਵੀਡੀਓ ਤੁਹਾਨੂੰ ਅੱਗੇ ਸ਼ੇਅਰ ਕਰ ਰਹੇ ਹਾਂ। ਤੁਸੀਂ ਸਾਡੇ ਚੈਨਲ ਨੂੰ ਪਹਿਲਾਂ ਸਬਸਕ੍ਰਾਈਬ ਕਰ ਲਓ ਤੇ ਤੁਸੀਂ ਇਹ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਕਰੋ ਤਾਂ ਕਿ ਸਾਡਾ ਵੀ ਹੌਸਲਾ ਵਧੇ, ਅਸੀਂ ਤੁਹਾਨੂੰ ਦਿਖਾਈਏ। ਅੱਜ ਕੱਲ੍ਹ ਤੁਸੀਂ ਦੇਖਿਆ ਵੀ ਆਪਣੇ ਇੱਥੇ ਪੱਤਰਕਾਰ ਕੋਈ ਵੀ ਨਹੀਂ ਆ ਰਿਹਾ। ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰੋ।
ਇੱਥੇ ਤੱਕ ਹੀ ਸੀ ਜਿੱਥੇ ਤੱਕ ਹੁਣ ਟਰਾਲੀਆਂ ਦਾ ਜਾਮ ਆ, ਤੁਸੀਂ ਦੇਖ ਰਹੇ ਹੋ। ਇੰਨੇ ਹੀ ਘੱਟ ਸੀਗਾ, ਇੰਨੀ ਟਰਾਲੀਆਂ ਸੀਗੀਆਂ। ਹਾਂ ਜ਼ਰੂਰ ਬੰਦੇ ਜ਼ਰੂਰ ਘੱਟ ਗਏ ਥੋੜੇ ਜਿਹੇ ਕੰਮਾਂ ਕਾਰਾਂ ਕਰਕੇ ਨਾ, ਬਿਜੀ ਨੇ ਲੋਕ ਪਿੰਡਾਂ ਦੇ ਵਿੱਚ ਅੱਜ ਕੱਲ੍ਹ, ਕੰਮ ਤੁਹਾਨੂੰ ਪਤਾ ਮਾਰਾਂ ਤੇ ਆ। ਤੇ ਪੱਕੀ ਪਤੰਦਰਾਂ ਨੇ ਗੱਡ ਦੇ ਵਿੱਚ। ਇਹ ਰੋਡ ਦੇਖ ਲਓ ਵੀ ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਰੋਡ ਤੇ ਰੋਡ ਕ੍ਰਾਸ ਕਰਨਾ ਵੀ ਔਖਾ ਸੀ, ਜਿਹੜੇ ਬੰਦ ਕਰਕੇ ਧਰਤੇ ਪੰਜਾਬੀਆਂ ਨੂੰ। ਹੋ ਜਾਂਦੇ ਨੇ ਬਾਬੇ ਧੁੱਪੇ ਸਿਖਰ ਦੁਪਹਿਰਾ ਹੋਇਆ ਪਿਆ, 12 ਵਜੇ ਦਾ ਟਾਈਮ ਦੇ ਕਰੀਬ ਆ। ਇਹਨਾਂ ਨੂੰ ਕਿੱਥੇ ਗਰਮੀ ਆਉਂਦੀ ਇੱਥੇ। ਲੱਗੇ ਹੋਏ ਨੇ ਏਸੀ। ਇਹ ਟਰਾਲੀਆਂ ਪੱਕੀਆਂ ਹੀ ਨੇ ਇੱਥੇ ਵੀ, ਧਰਨੇ ਕਰਕੇ ਹੀ ਨੇ ਟਰਾਲੀਆਂ ਇਹ ਖਰੀਦੀਆਂ ਹੋਈਆਂ। ਉਵੇਂ ਹੀ ਪਾਣੀ ਦਾ ਪ੍ਰਬੰਧ ਆ, ਉਵੇਂ ਹੀ ਸੇਵਾ ਚੱਲ ਰਹੀ ਹੈ। ਆ ਬਾਬੇ ਆ ਗਏ। ਸਤਿ ਸ਼੍ਰੀ ਅਕਾਲ ਜੀ ਬਾਬਾ ਜੀ। ਹੋਰ ਜੀ ਬਾਬਾ ਜੀ? ਚੜ੍ਹਦੀ ਕਲਾ ਬਾਬਾ ਕਹਿੰਦਾ, ਬਾਬਾ ਚੜ੍ਹਦੀ ਕਲਾ ਵਾਲੀ ਪੰਜਾਬੀ ਨੇ, ਪੰਜਾਬੀ ਚੜ੍ਹਦੀ ਕਲਾ ਕਰਕੇ ਇੱਥੇ ਬਹਿ ਜਾਂਦੇ ਨੇ। ਜਿੱਥੇ ਵੀ ਧਰਨਾ ਲੱਗਦਾ ਉੱਥੇ ਪੰਜਾਬੀਆਂ ਨੇ ਧਰਨਾ ਏਡੇ ਲੰਬੇ ਲਾਏ ਨੇ। ਤੁਸੀਂ ਦੇਖੋ ਵੀ ਹੈ ਰਹਿ ਇੱਥੇ ਬਜ਼ੁਰਗ ਗਏ, ਹੁਣ ਮੁੰਡਾ ਗੁੰਡਾ ਬਹੁਤ ਘਟ ਗਿਆ। ਏਸੀ ਲਾਏ ਹੋਏ ਨੇ ਥੱਲੇ, ਦੇਖੋ ਕਿੰਨੇ ਸੋਹਣੇ ਸੋਹਣੇ ਬਣਾਏ ਹੋਏ ਨੇ। ਆਹ ਦੇਖ, ਏਸੀ ਵਾਲਾ ਬਣਾਇਆ ਹੋਇਆ ਕੈਬਨ, ਏਸੀ ਕੂਲਰ ਸਾਰਾ ਕੁਝ ਆ, ਕਿਉਂਕਿ ਗਰਮੀ ਤੁਹਾਨੂੰ ਪਤਾ ਹੀ ਆ ਕਿੰਨੀ ਆ, 50 ਡਿਗਰੀ ਕੋਲੇ ਤਾਂ ਟੈਂਪਰੇਚਰ ਪਹੁੰਚਿਆ ਪਿਆ। ਬੰਦਾ ਕਰੇ ਤਾਂ ਕਰੇ ਵੀ ਕੀ। ਟਰੈਕਟਰ ਵੀ ਕਾਫੀ ਖੜੇ ਨੇ ਹੁਣ ਵੀ ਇੱਥੇ, ਇਹ ਨਹੀਂ ਹੈਗਾ ਵੀ ਟਰੈਕਟਰ ਨਹੀਂ ਹੈਗੇ। ਤੇ ਆਪਾਂ ਆ ਗਏ ਐਂਟਰੀ ਤੇ। ਅੱਗੇ ਲੰਘਣਾ ਬਹੁਤ ਔਖਾ ਸੀ ਇਹਦੇ ਵਿੱਚ ਦੀ, ਕਿਉਂਕਿ ਲੋਕਾਂ ਦਾ ਇਕੱਠ ਵੱਧ ਸੀ ਆ। ਤੇ ਕੈਂਪਰ ਲਾਇਆ ਪਿਆ ਪਾਣੀ ਠੰਡੇ ਲਈ। ਸੇਵਾ ਪੂਰੀ ਆ ਜਿੱਥੇ ਵੀ ਹੈ। ਤੁਸੀਂ ਵੀ ਆਇਆ ਕਰੋ ਪੰਜਾਬੀਓ, ਗੇੜਾ ਮਾਰਿਆ ਕਰੋ। ਏਸੀ ਲੱਗੇ ਹੋਏ ਨੇ, ਕਦੇ ਕਦੇ ਰਾਤਾਂ ਲਾਓ ਜਿੰਨਾ ਕੁ ਹੋ ਸਕਦਾ। ਇੱਥੇ ਜ਼ਿਆਦਾਤਰ ਸਰ ਨਾ ਅੰਮ੍ਰਿਤਸਰ ਤੋਂ ਹੀ ਆਏ ਹੋਏ ਨੇ ਲੋਕ, ਅੰਮ੍ਰਿਤਸਰ ਵਾਲੇ, ਤਰਨ ਤਾਰਨ ਸਾਹਿਬ ਵਾਲੇ, ਉੱਧਰ ਦੇ ਲੋਕ ਨੇ। ਆ ਦੇਖੋ ਤੁਸੀਂ, ਆ ਗਏ ਆਪਾਂ ਬਾਰਡਰ ਦੇ ਉੱਤੇ। ਆ ਠੰਡੇ ਪਾਣੀ ਦੀਆਂ ਛਬੀਲਾਂ ਲੱਗੀਆਂ ਹੋਈਆਂ ਨੇ। ਆ ਲੰਗਰ ਚੱਲ ਰਹੇ ਨੇ ਮਾਰੋ ਮਾਰ। ਆ ਚਾਦਰਾਂ ਪਾਤੀਆਂ ਜੀ ਪੱਕੀਆਂ ਝੋਟਿਆਂ ਨੇ। ਆਉਂਦੇ ਹੋਏ ਦਿਖਾਉਂਦੇ ਆ, ਉਹ ਦਿਖਾ ਲਈਏ ਬਾਬਿਆਂ ਨੂੰ ਪਹਿਲਾਂ ਵੀਡੀਓ ਨੂੰ। ਵੀਡੀਓ ਦੇਖਣ ਵਾਲਿਆਂ ਨੂੰ ਆਪਾਂ ਪਹਿਲਾਂ ਉਹ ਦਿਖਾ ਦਈਏ ਵੀ ਅੱਜ ਕੱਲ੍ਹ ਧਰਨੇ ਦਾ ਕੀ ਮਾਹੌਲ ਆ। ਉਹ ਵੀ ਤੰਬੂ ਤੰਬੂ ਲਾਈ ਖੜੇ ਨੇ ਫੌਜੀ ਵੀ ਸਰ, ਹੈਂ, ਉਹ ਵੀ ਭਾਈ ਚਾਦਰਾਂ ਚੂਦਰਾਂ ਪਾਈ ਖੜੇ ਨੇ ਸਾਰੇ ਦੇ ਸਾਰੇ। ਤੁਸੀਂ ਦੇਖ ਸਕਦੇ ਹੋ ਵੀ ਚਾਦਰਾਂ ਉਹ ਵੀ ਪਾਈਆਂ ਨੇ, ਜ਼ੂਮ ਕਰਕੇ ਦਿਖਾ ਦੇ ਮਾੜਾ ਜਿਹਾ।
ਦੇਖੋ ਤੁਸੀਂ, ਇਹਨਾਂ ਨੇ ਵੀ ਪੱਕੀਆਂ ਚਾਦਰਾਂ ਪਾ ਲਈਆਂ ਦੋ ਦੋ। ਆਹ ਜਿਹੜੇ ਬੋਹੜ ਟੁੱਟੇ ਨੇ, ਬੰਬਾਂ ਕਰਕੇ ਟੁੱਟੇ ਹੋਏ ਨੇ, ਜਦ ਇੱਥੇ ਹਮਲੇ ਕੀਤੇ ਜਾਂਦੇ ਸੀਗੇ। ਤੁਸੀਂ ਇਹ ਦੇਖੋ ਵੀ ਆਪਣਾ ਪੰਜਾਬ ਦੀ ਬਾਰਡਰ ਆ, ਆਪਾਂ ਨੂੰ ਨਹੀਂ ਟੱਪਣ ਦੇ ਰਹੇ, ਨਾਲੇ ਆਪਣੇ ਦੇ ਵਿੱਚੋਂ ਹੀ ਵੰਡਿਆ ਹੋਇਆ ਹਰਿਆਣਾ, ਸਿਰਫ 1966 ਦੇ ਵਿੱਚ ਹੀ ਵੰਡਿਆ। ਆਹ ਦੇਖੋ ਤੁਸੀਂ, ਆਪਣਾ ਪੱਕਾ ਚਾਦਰਾਂ ਪਾਤੀਆਂ, ਧਰਨਾ ਲਾਤਾ। ਤੇ ਇੱਥੇ ਵੀ ਆਪਣੇ ਪੰਜਾਬੀ ਨੇ ਜਿਹੜੇ ਮੰਨ ਲਓ ਵੀ ਆਪਣੇ, ਉਹ ਦੇਖੋ ਤੁਸੀਂ, ਫੌਜੀਆਂ ਨੇ ਵੀ ਪੱਕੀ ਧਰਨਾ ਲਾਤਾ, ਉਹ ਵੀ ਪੱਕੀ ਪੱਥਰ ਰੱਖੀ ਬੈਠੇ ਨੇ। ਦੇਖੋ, ਇਹ ਵੀ ਲੰਘਣ ਨਹੀਂ ਦਿੰਦੇ, ਚਾਦਰਾਂ ਚੂਦਰਾਂ ਪਾ ਲਈਆਂ ਇਹਨਾਂ ਨੇ ਵੀ, ਪੱਖੇ ਪੁੱਖੇ ਲਾ ਲਏ। ਹਾਂ, ਦੇਖੋ ਤੁਸੀਂ, ਦੋਵੇਂ ਪਾਸੇ ਉਹਦੇ ਚਾਦਰਾਂ ਪਾ ਲਈਆਂ, ਪੱਖੇ ਲਾ ਲਏ ਇਹਨਾਂ ਨੇ। ਬੈਠੇ ਇਹ ਵੀ ਅੜੇ ਨੇ, ਜੱਟ ਵੀ ਨਹੀਂ ਪਿੱਛੇ ਮੁੜਦੇ ਨੂੰ, ਇਹ ਨਹੀਂ ਪਤਾ ਹੈਗਾ ਜਾਂ ਵੀ ਜੱਟ ਮੁੜ ਜਾਣਗੇ।
ਮਰਦੇ ਨੇ ਗਰਮੀ 'ਚ ਉਹ ਵੀ। ਉਹ ਅਸੀਂ ਤਾਂ ਸੌਖੇ ਆ ਭਾਈ ਤੁਹਾਡੇ ਨਾਲੋਂ। ਉੱਥੇ ਦਾ ਇਹ ਆਹੀ ਰੱਸੀ ਲੱਗੀ ਹੋਈ ਆ ਹਜੇ ਵੀ, ਕਹਿੰਦੇ ਆਪਾਂ ਟੱਪਣਾ ਨਹੀਂ ਇਹ। ਤੇ ਆਹ ਦਿਖਾ ਦੇ ਸਰ ਨੇ ਇੱਧਰ ਮਾੜਾ ਜਿਹਾ, ਜਿੱਥੇ ਵੀ ਪੁਲਿਸ ਦੀ ਚੌਕੀ ਡਿਊਟੀ ਹੁੰਦੀ ਸੀਗੀ। ਇਹ ਬਾਰਡਰ ਆ ਗਿਆ ਸੰਭੂ ਦਾ। ਉਹ ਆ ਜਾ, ਉਹ ਵੀ ਦਿਖਾ ਲਈਏ ਆਪਾਂ। ਉਹ ਸ਼ੈੱਡ ਪਾਤਾ, ਹੁਣ ਸਟੇਜ ਪੱਕੀ ਬਣ ਗਈ ਉਰੇ ਸੰਭੂ ਬਾਰਡਰ ਤੇ। ਤੁਸੀਂ ਇਹ ਜਿਹੜੀ ਦੇਖ ਰਹੇ ਹੋ ਸਾਹਮਣੇ, ਸਟੇਜ ਪੱਕੀ ਬਣ ਚੁੱਕੀ ਆ। ਤੇ ਆ ਜਾਓ, ਭਾਸ਼ਣ ਵੀ ਸੁਣਾਉਣੇ ਆ ਤੁਹਾਨੂੰ ਤੇ ਦੇਖਦੇ ਆ ਵੀ ਕੌਣ ਕੌਣ ਭਾਸ਼ਣ ਆਪਾਂ ਨੂੰ ਮਿਲਦਾ ਉੱਥੇ।
ਤੇ ਘਰਾਂ ਦੀਆਂ ਗ੍ਰਸਤੀਆਂ, ਇਸ ਕਰਕੇ ਆਪਣੇ ਆਗੂਆਂ ਨੇ ਜਿਹੜਾ ਵੀ ਵੇਖਿਆ ਵੀ ਟਾਈਮ ਆ, ਇਹ ਟਾਈਮ ਦੇ ਸੀਜ਼ਨ ਝੋਨੇ ਦਾ ਵਾ ਤੇ ਆਪਾਂ ਕਿਸ ਆਪ
ਆ ਜੀ ਪੱਕੇ ਰੋਡ ਬੰਦ ਕਰੀ ਬੈਠੇ ਨੇ।
ਅੱਗੇ ਤੇ ਸਰਕਾਰਾਂ ਦੇ ਜੀ 'ਚ ਭੁਲੇਖਾ ਆ ਕਿ ਗਿਣਤੀ ਘਟ ਗਈ ਆ। ਜੇ ਸਰਕਾਰਾਂ ਨੇ ਪਰਖਣਾ ਤੇ ਗਿਣਤੀ ਦਾ ਘੰਟਿਆਂ ਦੇ ਵਿੱਚ ਹੀ ਇੱਥੇ ਵਾਧੂ ਹੋ ਜਾਂਦੀ ਆ। ਇਹ ਸਰਕਾਰਾਂ ਦਾ ਆਪਣਾ ਭੁਲੇਖਾ ਜਿਹੜਾ ਦੂਰ ਕਰ ਲੈਣ। ਗਿਣਤੀ ਦੇ ਚੜ੍ਹਦੀ ਕਲਾ 'ਚ ਮੋਰਚਾ ਜਿਹੜਾ ਚੱਲਣ ਡਿਆ ਆ ਤੇ ਇਸ ਮੋਰਚੇ ਦੇ ਵਿੱਚੋਂ ਜਿਹੜੇ ਆਪਣੇ ਬਾਰਡਰਾਂ ਦੇ ਮੋਰਚੇ ਚੱਲਣ ਡਏ ਆ, ਆਪਣੀਆਂ ਮੰਗਾਂ ਜਿਹੜੀਆਂ ਉਹ ਲੈ ਕੇ ਜਾਵਾਂਗੇ ਤੇ ਜਿੱਤ ਪ੍ਰਾਪਤ ਕਰਕੇ ਆਪਣੇ ਸਰਕਾਰਾਂ ਕੋਲ ਜਾਵਾਂਗੇ। ਇੰਨੀਆਂ ਬੇਨਤੀਆਂ ਦੇ ਨਾਲ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਪਿੱਛੇ ਮੈਸੇਜ ਛੱਡਣਾ ਤੇ ਹਜ਼ਾਰਾਂ ਦੀ ਗਿਣਤੀ ਜਿਹੜੀ ਆ ਇਕੱਠੀ ਹੋ ਜਾਂਦੀ ਆ, ਕਿਉਂਕਿ ਸੀਜ਼ਨ ਜਿਹੜਾ ਆ।